ਤੜਕੇ ਮੈਂ ਕੂਤਰਬਾਜੀ ਪ੍ਰਤੀ ਇਹ ਜ ਸਟੈਪ ਚੱਕਣ ਜਾ ਰਿਹਾ ਆ ਅੱਕਿਆ ਹੋਇਆ ਮੈਨੂੰ ਮਜਬੂਰ ਕਰਦਾ ਇੱਕ ਦਿਨ 4 ਵਜੇ ਨੇ ਕਰਤਾ ਪਹਿਲਾਂ ਮੇਰਾ ਕਣੀਆ ਕੂਤਰ ਕਟਿਆ ਜਨਕੁਫਰੀ ਦੀ ਕੋਟ ਨੇ ਕੰਨੀ ਤੋਂ ਦੂਰ ਬਿਨ ਲਾਈ ਖੜਾ ਸੀ ਤੇ ਜਿਹੜੇ ਵਾਟਰ ਬਸ ਥੱਲੇ ਬੰਦੇ ਸੀ ਲੱਛੂ ਦੇ ਘਰ ਤੇ ਸੀ ਉਹ ਕਹਿੰਦੇ ਬੈਠਿਆ ਨਹੀਂ ਤੇ ਉਹ ਦੂਰ ਬਿਨਾਂ ਕਹਿੰਦੇ ਟੱਚ ਮਾਰ ਗਿਆ ਤੇ ਮੇਰੇ ਨਾਲ 40 ਬੰਦੇ ਮੇਰੇ ਐਂਟੀ ਵਿੱਚ ਮੋਰ ਕੇ ਵੀ ਕਹਿੰਦੇ ਬੈਠਿਆ ਨਹੀਂ ਫੇਰ ਬਈ ਲੋਗੜ ਬਾਈ ਛੱਡੀ ਆ ਮੇਰੇ ਫੋਨ ਚ ਲੈਸਟ ਆ ਪੰਜ ਨੇ ਬੰਡੀ ਹੋਈ ਮੇਰੇ ਬੰਦੇ ਨੂੰ ਪੰਜੀ ਨਹੀਂ ਦੇਗਾ ਕੋਈ ਚਲੋ ਕੋਈ ਗੱਲ ਨਹੀਂ ਜੀ ਫਿਰ ਤੀਜੀ ਬਾਜੀ ਬਾਈ ਕੁੱਪ ਕਲਾਂ ਕਾਕੇ ਜੇ ਰੌਣਾਂ ਦੇ ਮੇਰਾ ਕਬੂਤਰ ਸੀ ਪਿੱਛੋਂ ਸਭ ਤੋਂ ਲਾਸਟ ਮੇਰੇ ਕਬੂਤਰ ਲਈ ਟਾਈਮ ਲੱਗਿਆ ਉੱਥੇ ਮੇਰਾ ਕਬੂਤਰ ਜੋਰ ਲਾਉਂਦਾ ਫਿਰਦਾ ਸੀ ਜਦੋਂ ਸੱਤਾਂ ਜੋਰ ਲਾਉਂਦਾ ਸੀ ਜਦੋਂ ਚਾਰ ਤਿੰਨ ਬਹਿ ਗਏ ਤਿੰਨ ਰਹਿ ਗਏ ਮੇਰਾ ਉੱਤੇ ਆ ਗਿਆ ਕੰਨ ਨੀਮ ਆਇਆ ਦੱਸੋ ਬਾਈ ਪਿੱਛੋਂ ਕਬੂਤਰ ਜੋਰ ਲਾਊਗਾ ਕਿ ਰੱਬ 'ਚ ਖੜੂਗਾ ਵੀਰੇ ਮੈਥੋਂ ਨਹੀਂ ਲੋਕਾਂ ਨੇ ਮੈਂ ਤੋਂ ਦੀ ਮੈਥੋਂ ਨਹੀਂ ਡੜੇ ਜਾਂਦਾ ਮੈਂ ਜਮਾ ਅੱਕਿਆ ਇਹ ਸਟੈਪ ਚੱਕਦਾ ਕਾਨੂੰਨੀ ਕਾਰਵਾਈ ਜਿਹੜੀ ਮੈਂ ਜਿੰਨੀ ਕਿ ਜਾਣਦਾ ਮੈਂ ਕੱਲ ਨੂੰ ਕਰਵਾਉਂਗਾ ਮੈਨੂੰ ਵੀ ਤੁਹਾਡੇ ਭਰਾ ਜਿਹਨੇ ਸੁਣ ਰਿਹਾ ਸਭ ਤੋਂ ਜ਼ਿਆਦਾ ਸ਼ੌਂਕ ਸੀ ਜਨੂਨ ਸੀ ਮੈਂ ਕਿੱਡਾ ਜਗਾੜ ਬਣਾਇਆ ਹੋਇਆ ਸਾਰਾ ਕੁਝ त्याਗਿਆ ਨਾ ਸਾਰਾ ਕੁਝ ਸਵੇਰੇ ਮਾਰਨਿੰਗ ਸਵੇਰੇ ਹਾਈ ਕੋਰਟ ਜਾਊਂਗਾ ਰਿਟ ਪਾਉਣੀ ਐ ਸਭ ਤੋਂ ਪਹਿਲਾਂ ਆਪਣੇ ਲਿਖੀ ਰਿਹਾ ਤੇ ਚੱਲਾਂਗੇ ਬਾਕੀ ਸੋਨੂੰ ਸਾਰੇ ਭਰਾਵਾਂ ਨੂੰ ਸਵੇਰੇ 12 ਵਜੇ ਤੋਂ ਪਹਿਲਾਂ ਪਤਾ ਲਾ ਦਿਓ ਜਿਹੜੇ ਮੈਂ ਸਟੈਪ ਚੱਕੂੰਗਾ ਮੈਨੂੰ ਬਈ ਮਾਫ ਕਰ ਦਿਓ ਮੈਂ ਮਜਬੂਰ ਨਾ ਕੀ ਹੋਇਆ ਇਸ ਸਟੈਪ ਡੈ ਰਿਆ ਮੈਨੂੰ ਬਹੁਤ ਜਿਆਦਾ ਸ਼ੌਂਕ ਦੇ ਲੋਕਾਂ ਨੇ ਮੇਰੇ ਸ਼ੌਂਕ ਵੇਖੇ ਹੀ ਆ ਅ ਕੀ ਹੋਇਆ ਮੈਂ ਇਸ ਸਟੈਪ ਚੱਕ ਰਿਹਾ ਹਾਂ ਸਵੇਰੇ ਬਾਈ ਮੈਂ ਰੈਟ ਵੀ ਪਾਉਂਗਾ ਸੁਪਰੀਮ ਕੋਰਟ ਹਾਈ ਕੋਰਟ ਏਡੀਪੀ ਏਡੀ ਆਈਜੀ ਸਾਰਾ ਕੁਝ ਜਿੰਨਾ ਕੁਝ ਮੈਨੂੰ ਧਿਆਨ ਸਾਰਾ ਕੁਝ ਕਰੂੰਗਾ ਪਰ ਮੈਨੂੰ ਲੋਕ ਕਹ ਰਹੇ ਮਜਬੂਰ ਕਰਤਾ ਇਹ ਜਿਹੜੇ ਕਬੂਤਰਾਂ ਨੇ ਆਹ ਸਟੈਪ ਚੱਕਣ ਤੇ ਸ਼ੌਕ ਮੈਨੂੰ ਬੇहद ਜਿਆਦਾ ਹੀ ਬਹੁਤ ਜਿਆਦਾ ਚਲੋ ਭਰਾਓ ਸਾਰ ਨੂੰ ਸਤਿ ਸ਼੍ਰੀ ਅਕਾਲ ਜਿੰਨਾ ਵੀ ਮੈਂ ਕਰ ਸਕਦਾ ਹੋਇਆ ਆਪਦੇ ਵੱਲੋਂ ਪੂਰਾ ਫੁੱਲ ਜ਼ੋਰ ਲਾਉਂਗਾ ਜਿਵੇਂ ਨਾ ਮੇਰਾ ਸ਼ੌਂਕ ਖਰਾਬ ਕੀਤਾ ਮੈਂ ਕਹਿੰਦਾ ਜਿਨ੍ਹਾਂ ਦਾ ਰੋਜ਼ਗਾਰ ਚੱਲਦਾ ਹੈ ਇਸ ਕੰਮ ਤੋਂ ਇਸ ਕੰਮ ਤੋਂ ਰੋਟੀ ਖਾਂਦੇ ਵੀ ਸਾਰਿਆਂ ਦਾ ਰੋਜ਼ਗਾਰ ਵੀ ਖਰਾਬ ਹੋਵੇ ਜਿਵੇਂ ਮੇਰਾ ਸ਼ੌਂਕ ਖਰਾਬ ਕੀਤਾ ਇਹਨਾਂ ਨੇ ਜੇ ਬਈ ਕਿਸੇ ਨੂੰ ਕੋਈ ਗੱਲਬਾਤ ਹੈ ਜਾਂ ਮੇਰੇ ਪ੍ਰਤੀ ਉਹ ਹੈ ਮੈਨੂੰ ਫੋਨ ਲਾ ਲੈ ਮੇਰਾ 77 93 75 33 ਨੰਬਰ ਆ ਜਮਾ ਅੱਕਿਆਕ ਜਵਦਾ ਬਾਈ ਮੇਰਾ ਜੀ ਨਹੀਂ ਕਰਦਾ ਇਹ ਮੈਨੂੰ ਬਹੁਤ ਸ਼ੌਂਕ ਹੈ ਏਡਾ ਜਿਗਾੜ ਬਣਾਇਆ ਇੱਥੇ ਇਹ ਸਾਰੇ ਠੱਗ ਰਲੇ ਆ